ਲੈ ਮਿੱਤਰੋ, ਤੁਸੀਂ ਜੁੜਿਓ Jassar Agro ਦੇ ਨਾਲ। ਕਹਿੰਦੇ ਅੱਜ ਤੁਹਾਡੇ ਲਈ ਇੱਕ ਚੀਜ਼ ਨਹੀਂ, ਕਹਿੰਦੇ ਅੱਜ ਰਲਮਾ ਮਿਲਵਾ ਸਮਾਨ ਲੈ ਹਨਾ ਬਾਈ?
ਹਾਂਜੀ ਹਾਂ, ਰਲ ਮਿਲ।
ਠੀਕ ਹੈ। ਲੈ ਪਹਿਲਾਂ ਬਾਈ ਆ ਖੜਾ ਮਠਾੜੂ ਦਾ ਲੇਜ਼ਰ ਹੈਗਾ, ਕਿਉਂਕਿ ਹਨਾ ਕੰਪਿਊਟਰ ਕਰਿਆ ਦਾ ਜ਼ਮਾਨਾ, ਹੁਣ ਟਾਈਮ ਵੀ ਚੱਲ ਰਿਹਾ ਹਨਾ। ਤੇ ਬਾਕੀ ਬਾਈ ਦਸ ਡਿਟੇਲ ਦੇ ਇਹਦੇ ਬਾਰੇ।
ਹਾਂਜੀ ਹਾਂ। ਇਹ ਵੀਰੇ ਦੋ ਹਜ਼ਾਰ ਪੰਦਰਾਂ ਮਾਡਲ ਲੇਜ਼ਰ ਹੈ ਜੀ, ਮਠਾੜੂ ਕੰਪਨੀ ਦਾ ਜੀ, ਮਠਾੜੂ ਦੀ ਸੈੱਟ ਹੈ ਬਾਈ, ਫੁੱਲ ਓਕੇ ਹੈ ਤੇ ਤਸੱਲੀ ਕਰਕੇ ਲਿਜਾ ਸਕਦਾ ਅਗਲਾ, ਚਲਾ ਕੇ ਲਿਜਾ ਸਕਦਾ, ਫੁੱਲ ਗਰੰਟੀ ਹੈ ਆਪਣੀ ਸੈੱਟ ਦੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਠੀਕ ਹੈ।
ਤੇ ਦੇਖੋ ਇਲੈਕਟ੍ਰੋਨਿਕ ਚੀਜ਼ ਨੇ, ਜਾ ਕੇ ਨਹੀਂ ਪਤਾ ਕੀ ਹੋ ਜੇ ਬਾਈ, ਇਹ ਵੀ ਹੈ ਆਪਣਾ ਹੁਣ ਬੰਦੇ ਦਾ ਵੀ ਨਹੀਂ ਪਤਾ ਲੱਗਦਾ ਬਾਈ ਯਾਰ, ਪਤਾ ਕੀ ਹੋ ਜੇ ਦੋ ਮਿੰਟਾਂ 'ਚ।
ਹਾਂ। ਹੂੰ ਠੀਕ ਹੈ।
ਤੇ ਇਹਦਾ ਫਿਰ ਵੀ ਕੰਪਿਊਟਰ ਕਰਾਹਾ ਬਾਈ। ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ, ਬਾਊਟ ਤੇ ਰੰਗ ਹੋਇਆ ਹੋਇਆ ਬਾਈ ਜੀ। ਇਹਦਾ ਰੇਟ ਹੈ ਇੱਕ ਲੱਖ ਚਾਲੀ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ। ਸੈੱਟ ਪੂਰਾ ਓਕੇ ਆ ਬਾਈ,
ਲੈ ਮਿੱਤਰੋ, ਮੌਕੇ ਤੇ ਮਾਨਤਾਨ ਹੋ ਜਾਊਗਾ, ਸਾਰਾ ਚੈੱਕ ਕਰਾ ਦੇ ਕਰਾ ਬਾਈ। ਠੀਕ ਹੈ, ਬਾਕੀ ਜਮਾ ਓਕੇ ਸੈਟ ਆ, ਠੀਕ ਹੈ, ਕੋਈ ਘਾਟ ਬਾਤ ਨਹੀਂ।
ਜਮਾ ਓਕੇ ਆ ਬਾਈ। ਇਹ ਸੈੱਟ ਕੋਈ ਉਲਾਂਭਾ ਨਹੀਂ ਆਊਗਾ ਬਾਈ ਆਪਣਾ।
ਲੈ ਮਿੱਤਰੋ, ਲਾਂਭਾ ਨਹੀਂ ਆਊਗਾ। ਬਾਕੀ ਇਲੈਕਟ੍ਰੋਨਿਕ ਚੀਜ਼ ਆਊ ਬਾਈ ਨੇ ਦੱਸੇ ਦਿੱਤਾ ਹਨਾ।
ਹਾਂ ਹਾਂ
ਠੀਕ ਹੈ। ਤੇ ਬਾਕੀ ਬਾਈ ਉਹ ਖੜਾ ਜਗਤਜੀਤ ਦਾ ਹਨਾ, ਸਪੋਰਟਸ ਦੀ ਵਗਦਾ ਹਨਾ ਬਾਈ।
ਹਾਂ, ਇਹ ਜਗਜੀਤ ਕੰਪਨੀ ਦੇ ਦੋ ਹਜ਼ਾਰ ਵੀਹ ਇੱਕੀ ਦੇ ਮਾਰਕੇ ਨੇ ਜਿਹਦੇ ਤੇ ਲਾਈਕਾ ਸੈੱਟ ਹੈ ਅੱਠ ਸੌ ਦਸ ਸਾਰਾ।
ਠੀਕ ਹੈ। ਠੀਕ, ਅੱਠ ਸੌ ਦਸ।
ਹਾਂ, ਅੱਠ ਸੌ ਦਸ ਸੈੱਟ ਹੈ ਜੀ ਲਾਈਕਾ ਦਾ।
ਠੀਕ ਹੈ।
ਤੇ ਲਾਈਕਾ ਵੀਰੇ ਬਹੁਤ ਜ਼ਿਆਦਾ ਵਿਕਦਾ ਹੈ, ਮਤਲਬ ਕਿ ਮਹਿੰਗਾ ਵੀ ਬਹੁਤ ਹੈ ਲਾਈਕਾ ਸੈੱਟ।
ਮੈਂ ਠੀਕ ਹੈ।
ਹਾਂ ਜੀ, ਲਾਈਕਾ ਹੋਇਆ ਜੀ, ਐਲਵਾ ਸਪੈਕਟਰਾ ਹੋ ਗਿਆ, ਇਹ ਬਾਹਰ ਦੀ ਕੰਟਰੀ ਦੇ ਸੈੱਟ ਨੇ।
ਠੀਕ ਠੀਕ ਹੈ।
ਹਾਂ, ਤੇ ਵੀਹ ਇੱਕੀ ਮਾਡਲ ਹੈ ਇਹ, ਸਪੋਰਟਸ ਪਲੱਸ ਬਾਗਟ ਹੈ ਜਗਜੀਤ ਦੀ।
ਠੀਕ,
ਸੈੱਟ ਬਿਲਕੁਲ ਓਕੇ ਬਾਈ, ਚਲਾ ਕੇ ਲਿਜਾ ਸਕਦਾ, ਫਿਰ ਵੀ ਆਪਣੀ ਗਰੰਟੀ ਹੈ, ਜਮਾ ਓਕੇ ਹੈ ਜੀ।
ਜਮਾ।
ਇੱਕ ਦਿਨ ਚਲਾ ਕੇ ਦੇਖ ਲਿਆ ਅਗਲਾ।
ਠੀਕ ਹੈ। ਲੈ ਮਿੱਤਰੋ, ਚੈੱਕ ਕਰ ਸਕਦੇ ਹੋਗੇ। ਠੀਕ ਹੈ, ਜਗਤਜੀਤ ਦਾ ਪੂਰਾ ਘੈਂਟ ਸਪੋਰਟਸ ਪਲੱਸ ਬਾਗਟ ਹੈਗੀ। ਤੇ ਬਾਕੀ ਬਾਈ ਰੇਟ ਦੀ ਗੱਲ ਕਰ ਲਈਏ।
ਰੇਟ ਹੈਗਾ ਦੋ ਲੱਖ ਸੱਠ ਹਜ਼ਾਰ ਰੁਪਏ ਬਾਈ ਜੀ।
ਠੀਕ ਹੈ, ਲਾਈਕਾ ਦਾ ਸੈੱਟ ਹੈ ਮਿੱਤਰੋ ਦੋ ਲੱਖ ਸੱਠ ਹਜ਼ਾਰ ਰੁਪਏ ਦਾ, ਜਗਤਜੀਤ ਦਾ ਨਾਲ ਲਾਈਕਾ ਦਾ ਸੈੱਟ ਹੈ ਮਿੱਤਰੋ ਅੱਠ ਸੌ ਦਸ।
ਹਾਂਜੀ, ਲਾਈਕਾ ਸੈੱਟ ਹੈ ਜੀ।
ਠੀਕ ਹੈ। ਤੇ ਆ ਆ ਗਿਆ ਬਾਈ ਸੁਪਰ ਸੀਡਰ ਹਨਾ,
ਇਹ ਬਾਈ ਆ ਗਏ ਸੁਪਰ ਸੀਡਰ ਆਪਣੇ। ਹੁਣ ਬਸ ਦੇਖੋ ਜੀ, ਸੁਪਰ ਸੀਡਰਾਂ ਦਾ ਹੁਣ ਕੰਮ ਚੱਲ ਪਿਆ ਬਾਈ, ਪੂਰਾ ਵਧੀਆ ਚੱਲ ਪਿਆ ਹੁਣ ਕਹਿ ਦਈਏ।
ਚੱਲੇ ਪਿਆ। ਹਾਂ,
ਤੇ ਇਹ ਵੀਰੇ ਅੱਠ ਫੁੱਟ ਹੈ ਤੇ ਗੁਰਬਾਜ ਕੰਪਨੀ ਦਾ ਜੀ ਇਹ।
ਗੁਰਬਾਜ ਦਾ।
ਹਾਂਜੀ, ਤੇ ਨਾਲ ਦੇ ਬਲੇਡ ਹੈਗੇ ਨੇ ਬਾਈ ਨੱਬੇ ਪਚਾਨਵੇਂ ਪੈਸੇ ਬਲਾ ਨਾਲ ਦੇ ਬਲੇਡ ਪਏ ਨੇ ਬਾਈ, ਚੰਗੀ ਤਰ੍ਹਾਂ ਦਿਖਾ ਦੇ ਬਲੇਡ, ਪੂਰਾ ਸੋਹਣਾ ਪੀਸ ਹੈ ਜੀ।
ਠੀਕ ਹੈ। ਲਵੇ ਆ ਕੇ ਦਿਖਾ। ਠੀਕ ਹੈ। ਠੀਕ ਹੈ।
ਹਾਂਜੀ, ਇਹਦਾ ਰੇਟ ਆ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਇੱਕ ਲੱਖ ਪੈਂਹਠ ਹਜ਼ਾਰ ਦਾ। ਕਿੰਨੇ ਪੈਸੇ ਬਲੇਡ ਨੇ ਬਾਈ?
ਇਹਦੇ ਨੱਬੇ ਪਚਾਨਵੇਂ ਪੈਸੇ ਬਲੇਡ ਨੇ ਬਾਈ, ਨਾਲ ਦੇ ਬਲੇਡ ਨੇ ਬਾਈ।
ਲੈ ਮਿੱਤਰੋ, ਨੱਬੇ ਪਚਾਨਵੇਂ ਪੈਸੇ।
ਗੇਅਰ ਡਰਾਈਵ ਆ ਗਿਆ, ਇੱਧਰ ਦਿਖਾ ਦੇ ਬਾਈ, ਗੇਅਰ ਡਰਾਈਵ ਹੈ, ਇਹ ਚੈਨ ਨਹੀਂ ਹੈਗੀ ਬਾਈ, ਗੇਅਰ ਡਰਾਈਵ ਹੈ।
ਠੀਕ ਹੈ। ਠੀਕ ਹੈ।
ਤੇ ਇਹ ਇੱਥੋਂ ਹੀ ਖੁੱਲ ਜਾਂਦਾ, ਜੇ ਰੂਟਾਵੀਟਰ ਕਰਨਾ ਬਾਈ ਇੱਥੋਂ ਪਿੰਨਾਂ ਹੀ ਕੱਢ ਦੋ ਤੇ ਇਹ ਰੂਟਾਵੀਟਰ ਬਣ ਜਾਂਦਾ ਇਹ।
ਠੀਕ ਹੈ ਬਾਈ।
ਹਾਂ,
ਲੈ ਮਿੱਤਰੋ, ਗੁਰਬਾਜ ਦਾ ਹੈਗਾ ਅੱਠ ਫੁੱਟਾ, ਕਹਿੰਦੇ ਇੱਕ ਲੱਖ ਪੈਂਹਠ ਹਜ਼ਾਰ ਦਾ, ਮੌਕੇ ਤੇ ਮਾਨਤਾਨ ਹੋ ਜੂਗਾ।
ਅੱਠ ਫੁੱਟ ਹੈ ਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ ਹਨਾ, ਤੇ ਬਾਕੀ ਇੰਸਟਾਗ੍ਰਾਮ ਪੇਜ ਦੇ ਨਾਲ ਵੀ ਜੁੜ ਜਾਓ ਬਾਈ Jassar Agro ਦੇ ਨਾਲ। ਠੀਕ ਹੈ। ਤੇ ਆ ਆ ਗਿਆ ਕਹਿੰਦੇ ਐਗਰੀ ਜ਼ੋਨ ਦਾ ਸੱਤ ਫੁੱਟਾ।
ਇਹ ਐਗਰੀ ਜ਼ੋਨ ਦਾ ਵੀਰੇ ਸੱਤ ਫੁੱਟ ਹੈ ਤੇ ਸੁਪਰ ਸੀਡਰ ਪੂਰਾ ਸੋਹਣਾ ਪੀਸ ਹੈ ਜੀ, ਪੂਰਾ ਨਗੀਨਾ ਪਿਆ ਜੀ, ਦੇਖ ਲਓ ਤੁਸੀਂ ਆਪ ਹੀ ਦੇਖਦਾ ਇਸ ਵੀਡੀਓ ਤੇ।
ਠੀਕ ਹੈ। ਜਮਾ ਜਮਾ ਚੈੱਕ ਕਰ ਸਕਦੇ ਹੋ। ਠੀਕ ਹੈ।
ਤੇ ਨਾਲ ਦੇ ਬਲੇਡ ਨੇ ਬਾਈ ਇਹਦੇ ਸੱਤਰ ਪਚੱਤਰ ਪੈਸੇ ਬਲੇਡ ਨਾਲ ਦੇ ਨੇ ਬਾਈ।
ਨਾਲ ਦੇ। ਠੀਕ ਹੈ।
ਹਾਂ, ਫੁੱਲ ਸੋਹਣਾ ਜੀ, ਕਦੋਂ ਟੁੱਟ ਭੱਜ ਨਹੀਂ ਬਿਲਕੁਲ ਵੀ।
ਠੀਕ ਹੈ। ਠੀਕ ਹੈ, ਬਾਈ ਮਾਡਲ ਹੈ।
ਫੁੱਲ ਇੱਕ ਬਾਈ ਮਾਡਲ ਹੈ ਜੀ, ਬਾਈ ਮਾਡਲ ਹੈ ਜੀ, ਆਪਣੇ ਪੰਜਾਬ ਦੇ ਹੀ ਹੈ ਜੀ।
ਬਾਈ ਮਾਡਲ ਆ ਬਾਈ। ਠੀਕ ਹੈ,
ਪੂਰਾ ਵਧੀਆ ਸੋਹਣਾ ਪੀਸ ਰੱਖਿਆ ਹੋਇਆ ਬੰਦੇ ਨੇ ਬਾਈ।
ਠੀਕ ਹੈ। ਲੈ ਮਿੱਤਰੋ, ਸੱਤ ਫੁੱਟਾ ਬਾਈ ਮਾਡਲ ਆ, ਰੇਟ ਕਿੰਨਾ?
ਠੀਕ, ਹਾਂ ਜੀ।
ਇੱਕ ਲੱਖ ਪਝੱਤਰ।
ਰੇਟ ਇੱਕ ਲੱਖ ਪਝੱਤਰ ਹਜ਼ਾਰ ਰੁਪਏ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਬਾਈ ਜੀ।
ਠੀਕ ਹੈ, ਇੱਕ ਲੱਖ ਪਝੱਤਰ ਹਜ਼ਾਰ ਦਾ ਮਿੱਤਰੋ।
ਪੂਰਾ ਸੋਹਣਾ ਪੀਸ ਹੈ ਬਾਈ।
ਇੰਸਟਾਗ੍ਰਾਮ ਤੇ ਬਾਈ ਡੇਲੀ ਅਪਡੇਟ ਦੇਖਣੀ ਆ ਹਨਾ, ਕਿਉਂਕਿ YouTube ਤੇ ਦੋ ਤਿੰਨ ਦਿਨਾਂ ਬਾਅਦ ਵੀਡੀਓ ਪੈਂਦੀ ਆ। ਜੇ ਇੰਸਟਾਗ੍ਰਾਮ ਤੇ ਅਪਡੇਟ ਦੇਖਣਾ ਬਾਈ ਡੇਲੀ ਦਾ, Jassar agro implement ਆਪਣਾ ਆਪਣਾ ਇੰਸਟਾਗ੍ਰਾਮ ਪੇਜ ਹੈਗਾ, ਉਹਨੂੰ ਫੋਲੋ ਕਰ ਲਓ।
ਹਾਂ ਹਾਂ ਜੀ।
ਤੇ ਬਾਕੀ ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰੂਗਾ ਉਹਨੂੰ ਫੋਲੋ, ਮਤਲਬ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਦਾ ਬਾਈ ਉਹਨੂੰ ਆਈਫੋਨ ਚੌਦਾਂ ਆਪਾਂ ਤੀਹ ਤਰੀਕ ਨੂੰ ਫ੍ਰੀ ਦੇ ਵਿੱਚ ਕੱਢ ਦੇਣਾ। ਤੇ ਬਾਕੀ ਆ ਆ ਗਿਆ ਕਹਿੰਦੇ ਜਗਤਜੀਤ ਦਾ ਸੁਪਰ ਸੀਡਰ ਪੂਰਾ ਟੌਪ ਦਾ। ਕਿੰਨੇ ਫੁੱਟਾ ਬਾਈ ਇਹ?
ਵੀਰੇ ਇਹ ਬਾਈ ਮਾਡਲ ਹੈ ਜੀ, ਜਗਜੀਤ ਕੰਪਨੀ ਦਾ ਜੀ, ਤੇ ਅੱਠ ਫੁੱਟ ਹੈ, ਤੇ ਨਾਲ ਦੇ ਬਲੇਡ ਹੈਗੇ ਬਾਈ ਇਹਦੇ ਖਤਮੇ ਵਾਂਗੂ ਨੇ, ਪੈਂਤੀ ਕੁ ਪੈਸੇ ਬਲੇਡ ਨੇ।
ਅੱਠ ਫੁੱਟ ਹੈ। ਠੀਕ ਹੈ, ਪੈਂਤੀ ਕੁ ਪੈਸੇ।
ਹਾਂ, ਪੈਂਤੀ ਚਾਲੀ ਪੈਸੇ ਬਲੇਡ ਨੇ।
ਲੈ ਮਿੱਤਰੋ, ਗੱਲ ਜਿਹੜੀ ਕਹਿਤੀ ਬਾਈ ਉਹੀ ਆ ਹਨਾ, ਐ ਨਹੀਂ ਹੈਗਾ ਵੀਡੀਓ 'ਚ ਕੁਝ ਹੋਰ ਕਹਿੰਦਾ, ਉਰੇ ਆ ਕੇ ਕੁਝ ਹੋਰ ਨਿਕਲ ਜੇ ਹਨਾ।
ਹਾਂ, ਡਿਸਕ ਡਰਾਈਵ 'ਚ ਹੈ ਬਾਈ ਇਹ, ਡਿਸਕ ਵਾਲਾ ਮਾਡਲ ਹੈ ਜੀ।
ਠੀਕ ਹੈ,
ਸਾਰੇ ਡਿਸਕ ਵਾਲੇ ਮਾਡਲ ਨੇ ਆਪਣੇ ਕੋਲ, ਜਿੰਨੇ ਸੁਪਰ ਸੀਡਰ ਹੈਗੇ ਡਿਸਕ ਵਾਲੇ ਨੇ ਸਾਰੇ ਨਵੇਂ ਮਾਡਲ 'ਚ।
ਠੀਕ ਹੈ। ਲੈ ਮਿੱਤਰੋ, ਠੀਕ ਹੈ।
ਹਾਂਜੀ, ਅੱਠ ਫੁੱਟ ਹੈ ਜੀ, ਤੇ ਜਗਜੀਤ ਕੰਪਨੀ ਦਾ ਜੀ, ਤੇ ਸਟੀਲੀ ਡਿਸਕਾਂ ਨੇ ਇਹਦੀਆਂ ਜੀ।
ਤੇ ਰੇਟ ਰੇਟ ਕਰੀਏ ਬਈ ਗੱਲ ਇਹਦੀ।
ਰੇਟ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਦਾ ਜੀ।
ਇੱਕ ਲੱਖ ਪੈਂਹਠ ਹਜ਼ਾਰ ਦਾ ਮਿੱਤਰੋ, ਬਾਈ ਮਾਡਲ, ਅੱਠ ਫੁੱਟਾ ਜਗਤਜੀਤ ਦਾ। ਤੇ ਬਾਕੀ ਬਾਈ ਬਲੇਡ ਬਾਈ ਨੇ ਆਖਿਆ ਪੈਂਤੀ ਕੁ ਪੈਸੇ ਨੇ, ਕਿਉਂਕਿ ਜਿਹੜੀ ਗੱਲ ਕਹਿਤੀ ਉਹੀ ਆ ਹਨਾ, ਕਿਉਂਕਿ ਅਗਲਾ ਫਿਰ ਅਗਲਾ ਕਈ ਹਨਾ, ਮਤਲਬ ਵੀ ਬਹੁਤ ਜਣੇ ਹਨਾ ਬਾਈ ਆਪਣੇ।
ਹਾਂਜੀ, ਗੇਅਰ ਡਰਾਈਵ ਹੈ ਜੀ। ਬਾਈ ਉਹਦਾ ਸਾਹਮਣੇ ਨਹੀਂ ਨੇ ਤਾਂ ਵੀਡੀਓ 'ਚ ਜੀ ਆਪਾਂ ਵਧੀਆ ਸਿੱਧੀ ਗੱਲ ਕਰਦੇ ਹਾਂ ਜੀ।
ਹਾਂ, ਕਿਉਂਕਿ ਬਾਕੀ ਬਾਈ ਆਪਣੇ ਪਹਿਲਾਂ ਹਨਾ ਆਈ ਬਿਨਾਂ ਅਗਲਾ ਆਉਂਦਾ ਵੀ ਨਹੀਂ, ਅਗਲਾ ਸਾਈ ਆਈ ਪਾਤਾ ਫੋਨ ਤੇ ਪੈਸੇ।
ਆਉਂਦੇ ਵੀ ਨਹੀਂ ਬਾਈ ਆਪਣੇ, ਤੈਨੂੰ ਪਤਾ ਹੈ ਬਾਈ ਆਪਣਾ ਆਹ ਵਿਹੜਾ ਭਰਿਆ ਹੁੰਦਾ ਸੀ ਸਾਰਾ ਸੁਪਰ ਸੀਡਰ, ਉਧਰ ਬਾਗਲ ਭਰਿਆ ਹੁੰਦਾ ਸੀ, ਲੇਜ਼ਰਾਂ ਨਾਲ ਭਰਿਆ ਹੁੰਦਾ ਸੀ।
ਹਾਂ
ਜਿਵੇਂ ਜਿਵੇਂ ਸੀਜ਼ਨ ਚੱਲੀ ਜਾਂਦਾ ਜੀ, ਲੇਜ਼ਰਾਂ ਚੱਲਦਾ ਲੇਜ਼ਰ ਲਿਆਉਂਦੇ ਆ ਜੀ, ਸੁਪਰ ਸੀਡਰ ਚੱਲਦਾ ਸੁਪਰ ਸੀਡਰ, ਰੋਟਾਵੇਟਰ ਵੀ ਮਿਲ ਜਾਣਗੇ, ਕੱਲ੍ਹ ਨੂੰ ਆਉਣਗੇ ਆਪਣੇ ਕੋਲ ਪੰਜ ਸੱਤ ਪੀਸ ਜੀ।
ਹਾਂ, ਠੀਕ ਹੈ, ਠੀਕ ਹੈ,
ਹਾਂ, ਤੇ ਇਹ ਆ ਗਿਆ ਵੀਰੇ ਮੈਸ਼ੀਓ ਕੰਪਨੀ ਦਾ ਜੀ, ਅੱਠ ਸੱਤ ਫੁੱਟ ਹੈ ਬਾਈ ਮੈਸ਼ੀਓ ਕੰਪਨੀ ਦਾ, ਤੇ ਸਭ ਤੋਂ ਮਹਿੰਗਾ ਸੁਪਰ ਸੀਡਰ ਹੈ ਬਾਈ ਇਹ।
ਠੀਕ ਹੈ, ਠੀਕ ਹੈ। ਓਕੇ
ਹਾਂਜੀ, ਸਭ ਤੋਂ ਮਹਿੰਗਾ ਜੀ, ਪੂਰਾ ਸੋਹਣਾ ਪੀਸ ਹੈ ਜੀ। ਮੈਸ਼ੀਓ ਦਾ ਬਹੁਤ ਘੱਟ ਮਿਲਦੇ ਨੇ ਜ਼ਿਆਦਾਤਰ।
ਓਕੇ,
ਹਾਂਜੀ, ਤੇ ਇਹਦਾ ਰੇਟ ਹੈ ਇੱਕ ਲੱਖ ਪੈਂਹਠ ਹਜ਼ਾਰ ਰੁਪਏ, ਮੌਕੇ ਮੌਕੇ ਤੇ ਮੌਕੇ ਤੇ ਮਾਨਤਾਨ ਕਰ ਦਾਂਗੇ ਬਾਈ ਜੀ।
ਠੀਕ ਹੈ। ਬਾਕੀ ਬਾਈ ਮੌਕੇ ਤੇ ਮਾਣ ਤਾਨ ਹੋ ਜਾਊਗਾ। ਇੱਕ ਲੱਖ ਕਿੰਨਾ?
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦਾ ਜੀ, ਸੱਤ ਫੁੱਟ ਹੈ ਜੀ।
ਇੱਕ ਲੱਖ ਪੈਂਹਠ ਹਜ਼ਾਰ, ਸੱਤ ਫੁੱਟਾ ਮਿੱਤਰੋ ਮਾਸ਼ੀਓ ਦਾ। ਠੀਕ ਹੈ। ਤੇ ਬਾਈ ਆ ਆ ਗਿਆ ਇਹੀ ਦਾ।
ਤੇ ਇਹ ਆ ਗਿਆ ਵੀਰੇ ਗਹੀਰ ਦਾ ਸੁਨਾਮ ਬਣਦਾ, ਗਹੀਰ ਕੰਪਨੀ, ਤੇ ਅੱਠ ਫੁੱਟ ਹੈ ਬਾਈ।
ਠੀਕ ਹੈ, ਅੱਠ ਫੁੱਟ ਹੈ,
ਹਾਂ, ਅੱਠ ਫੁੱਟ ਹੈ, ਬਲੇਡ ਇਹਦੇ ਬਾਈ ਪੈਂਤੀ ਕੁ ਪੈਸੇ ਨੇ ਮਸਾਂ।
ਪੈਂਤੀ ਕੁ ਪੈਸੇ।
ਹਾਂ, ਮਸਾਂ ਪੈਂਤੀ ਕੁ ਪੈਸੇ ਨੇ ਬਾਈ।
ਕਿਉਂਕਿ ਪਤਾ ਕੀ ਚੱਕਰ ਆ ਬਾਈ, ਪਹਿਲਾਂ ਆਪਾਂ ਨੇ ਹਨਾ ਮੁੰਡ ਕਈ ਕੋਈ ਐਨ ਆਰ I ਵੀਰ ਨੇ, ਉਹ ਆਪਾਂ ਨੂੰ ਆਨਲਾਈਨ ਪੈਸੇ ਪਾ ਦਿੰਦੇ, ਆਪਾਂ ਅਗਲਾ ਭੇਜ ਦਿੰਦੇ ਹਨਾ।
ਹਾਂ, ਪਾ ਦਿੰਦੇ ਨੇ ਬਾਈ ਜੀ, ਪਾ ਦਿੰਦੇ ਨੇ।
ਠੀਕ ਹੈ, ਕਿਉਂਕਿ ਯਕੀਨ ਆ ਵੀ ਬਾਕੀ ਗੱਲ ਬਾਈ ਅਸੀਂ ਐ ਨਹੀਂ ਕਰਦੇ ਵੀਡੀਓ 'ਚ ਅਸੀਂ ਨਹੀਂ ਕਹਿੰਦੇ, ਜੇ ਹੁਣ ਇਹਦੇ ਅਸੀਂ ਊਈਂ ਕਹਿੰਦੇ ਸੱਤਰ ਪੈਸੇ ਬਲੇਡ ਨੇ ਹਨਾ, ਮੌਕੇ ਤੇ ਆ ਕੇ ਤੁਸੀਂ ਐਡੀ ਦੂਰੋਂ ਤੇਲ ਫੂਕ ਕੇ ਆਓਗੇ ਜਾਂ ਕੁਝ ਹੋਰ ਨਿਕਲੇ ਗੱਲ ਤਾਂ ਹਨਾ, ਉਹਦਾ ਕੋਈ ਫਾਇਦਾ ਨਹੀਂ।
ਨਾ ਨਾ ਬਾਈ, ਝੂਠ ਨਹੀਂ। ਹਾਂ ਹਾਂ ਜੀ, ਹਾਂ ਹਾਂ ਜੀ, ਹਾਂ।
ਜਿਹੜਾ ਵੀਡੀਓ 'ਚ ਕਹਿੰਦਾ ਬਾਈ ਉਹੀ ਹੋਊਗਾ।
ਤੇ ਇਹਦੇ ਨਾਲ ਬਾਈ ਅੱਠ ਫੁੱਟ ਆ ਜੀ, ਫੱਟਾ ਵੀ ਨਾਲ ਹੈ ਰੋਟਾਵੇਟਰ ਵਾਲੇ ਨਾਲ, ਫੱਟਾ ਵੀ ਨਾਲ ਹੈ ਬਾਈ।
ਫੱਟਾ ਵੀ ਨਾਲ ਹੈ। ਠੀਕ ਹੈ,
ਇਹਦਾ ਰੇਟ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਫੱਟਾ ਵੀ ਨਾਲ ਹੈ ਜੀ।
ਠੀਕ ਹੈ, ਠੀਕ ਹੈ,
ਜੇ ਫੱਟਾ ਨਹੀਂ ਲੈਣਾ ਤਾਂ ਦਸ ਦਸ ਹਜ਼ਾਰ ਰੁਪਈਆ ਹੋਰ ਘੱਟ ਦੇ ਜੀ।
ਠੀਕ ਹੈ।
ਹਾਂਜੀ,
ਲੈ ਮਿੱਤਰੋ, ਜੇ ਫੱਟਾ ਨਹੀਂ ਲੈਣਾ ਦਸ ਹਜ਼ਾਰ ਰੁਪਏ ਘੱਟ ਦੇ ਦੇ ਅਗਲਾ।
ਤਾਂ ਇੱਕ ਪਚਵੰਜਾ ਦੇ ਦਾਂਗੇ ਜੀ ਆਪਾਂ।
ਠੀਕ ਹੈ, ਜੇ ਫੱਟਾ ਨਹੀਂ ਲੈਣਾ, ਜੇ ਫੱਟਾ ਲੈਣਾ ਇੱਕ ਲੱਖ ਪੈਂਹਠ ਦਾ।
ਹਾਂਜੀ, ਤੇ ਬਾਈ ਬਾਈ ਓਕੇ, ਉਧਰ ਰੋਟਾਵੇਟਰ ਪਏ ਨੇ ਆਪਣੇ ਜੀ, ਤੇ ਇੱਕ ਸੁਪਰ ਸੀਡਰ ਹੋਰ ਹੈ ਜੀ ਲੈਂਡ ਫੋਰਸ ਦਾ।
ਹਾਂ, ਆ ਜਾ, ਆ ਜਾ ਬਾਈ
ਹਾਂਜੀ, ਉਹ ਦਿਖਾ ਦਿੰਦੇ ਆ ਬਾਈ। ਆਹ ਕੈਮਰਾ ਮਾਰ ਦੇ ਬਾਈ ਇੱਧਰ ਨੂੰ।
ਤੇ ਉਹ ਸ਼ਕਤੀਮਾਨ ਦਾ ਰੋਟਾਵੇਟਰ ਪਿਆ ਬਾਈ ਆਪਣੇ ਕੋਲੇ।
ਠੀਕ ਹੈ।
ਹਾਂ ਜੀ, ਸ਼ਕਤੀਮਾਨ ਦਾ ਨੌਂ ਫੁੱਟਾ ਰੋਟਾਵੇਟਰ ਹੈ ਜੀ।
ਨੌ ਫੁੱਟ ਹੈ। ਠੀਕ ਹੈ ਜੀ।
ਰੋਟਾਵੇਟਰ ਦਾ ਸੀਜ਼ਨ ਹੈ ਪੂਰਾ ਵਧੀਆ ਬਾਈ ਹੁਣ।
ਠੀਕ ਹੈ।
ਤੇ ਕੱਲ ਨੂੰ ਵੀ ਆਪਣੇ ਕੋਲ ਚਾਰ ਪੀਸ ਆਉਣਗੇ ਅੱਠ ਫੁੱਟੇ, ਉਹ ਅੱਠ ਫੁੱਟੇ ਆਉਣਗੇ ਤੇ ਇਹ ਨੌਂ ਫੁੱਟ ਹੈ ਸ਼ਕਤੀਮਾਨ ਕੰਪਨੀ ਦਾ ਜੀ।
ਠੀਕ ਹੈ। ਇਹ ਨੌ।
ਤੇ ਇਹਦੇ ਰੰਗ ਦੀ ਫੁਹਾਰ ਲੱਗੀ ਹੋਈ ਹੈ ਜ਼ਰੂਰ ਬਾਈ।
ਠੀਕ ਹੈ।
ਹਾਂ, ਪੇਂਟ ਦੀ ਫੁਹਾਰ ਜ਼ਰੂਰ ਲੱਗੀ ਹੋਈ ਹੈ। ਤੇ ਗੇਅਰ ਗਰਾਰੀ ਦਾ ਬਾਈ ਓਕੇ ਆ ਬਿਲਕੁਲ, ਜਮਾ ਓਕੇ ਆ, ਤਸੱਲੀ ਕਰਕੇ ਲਿਜਾ ਸਕਦੇ ਬਾਈ।
ਜਮਾ ਓਕੇ ਬਾਈ। ਲੈ ਮਿੱਤਰੋ, ਅਗਲਾ ਤਸੱਲੀ ਕਰਕੇ ਲਿਆ ਸਕਦਾ ਬਾਕੀ, ਕਿਉਂਕਿ ਬਾਈ ਅਗਲਾ ਹਨਾ ਇੱਕ ਵਾਰੀ ਤਾਂ ਆਪਦੀ ਤਸੱਲੀ ਕਰਦੀ ਆ ਹਨਾ।
ਹਾਂ ਹਾਂ ਜੀ ਵੀਰੇ, ਗੇਅਰ ਗਰਾਰੀ ਦਾ ਆਪਾਂ ਬੈਠੇ ਆ ਜੀ, ਗੇਅਰ ਗਰਾਰੀ ਦਾ ਓਕੇ, ਚੈੱਕ ਕਰਕੇ ਲਿਜਾ ਸਕਦਾ।
ਠੀਕ ਹੈ, ਤੇ ਰੇਟ ਦੀ ਗੱਲ ਕਰ ਲਈ।
ਤੇ ਰੇਟ ਇੱਕ ਲੱਖ ਪੰਜ ਹਜ਼ਾਰ ਰੁਪਇਆ, ਨਵੇਂ ਬਲੇਡ ਨੇ ਬਾਈ।
ਨਵੇਂ ਬਲੇਡ ਦੇ ਮਿੱਤਰੋ ਇੱਕ ਲੱਖ ਪੰਜ ਹਜ਼ਾਰ ਰੁਪਇਆ, ਪਿੰਡ ਦੀ ਥੋੜੀ ਜਿਹੀ ਫੁਹਾਰਾ ਬਾਈ ਨੇ ਦੱਸਤਾ ਹਨਾ।
ਹਾਂ, ਤੇ ਵੀਰੇ ਇਹ ਸੁਪਰ ਸੀਡਰ ਆ ਗਿਆ ਜੀ ਲੈਂਡ ਫੋਰਸ ਦਾ, ਤੇ ਸਾਢੇ ਸੱਤ ਫੁੱਟ ਆ ਬਾਈ, ਸਾਢੇ ਸੱਤ ਫੁੱਟਾ, ਇੱਕੀ ਮਾਡਲ ਹੈ ਜੀ।
ਤੇ ਬਾਕੀ ਆ ਸੁਪਰ ਸੀਡਰ। ਠੀਕ ਹੈ। ਸਾਢੇ ਸੱਤ ਫੁੱਟਾ, ਇੱਕੀ
ਤੇ ਨਾਲ ਦੇ ਬਲੇਡ ਖਤਮ ਹੀ ਨੇ ਬਾਈ ਇਹਦੇ ਤਾਂ।
ਖਤਮ ਨਹੀਂ।
ਹਾਂ, ਬਲੇਡ ਖਤਮ ਨੇ ਬਾਈ, ਡਿਸਕ ਡਰਾਈਵ ਹੈ, ਸ਼ੌਕਰ ਨੇ।
ਠੀਕ ਹੈ।
ਹਾਂ, ਸ਼ੌਕਰ ਵਾਲਾ ਮਾਡਲ ਹੈ ਇਹ।
ਰੇਟ?
ਸਾਢੇ ਸਾਢੇ ਸੱਤ ਫੁੱਟ ਹੈ, ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ ਬਾਈ ਜੀ।
ਠੀਕ ਹੈ।
ਤੇ ਉਦੋਂ ਬਾਅਦ ਆ ਗਿਆ ਆਪਣੇ ਕੋਲੇ ਨੌਂ ਫੁੱਟਾਂ ਵੀਰੇ ਟੈਂਕੀ ਵਾਲਾ ਰੋਟਾਵੇਟਰ।
ਟੈਂਕੀ ਵਾਲਾ।
ਹਾਂ, ਇਹ ਟੈਂਕੀ ਲੱਗੀ ਹੋਈ ਹੈ, ਲੈਂਡ ਫੋਰਸ ਦਾ ਹੀ।
ਠੀਕ ਹੈ। ਠੀਕ ਹੈ।
ਬਲੇਡ ਨੇ ਵੀਰੇ ਇੱਥੇ ਇਹਦੇ ਵਿੱਚ ਨੱਬੇ ਪੈਸੇ। ਹਾਂ, ਦੀਵਾਰ ਦੇ ਬਲੇਡ ਨੇ ਨੱਬੇ ਪੈਸੇ, ਟੈਂਕੀ ਵਾਲਾ ਹੈ ਜੀ।
ਨੱਬੇ ਪੈਸੇ ਬਲੇਡ ਨੇ। ਠੀਕ ਹੈ।
ਰੋਟਾਵੇਟਰ ਦੋਨੇ ਸਾਈਡ ਤਵੇ ਨੇ ਬਾਈ ਇਹਦੇ।
ਦੋਨੇ ਸਾਈਡ ਦੱਬੇ ਨੇ।
ਹਾਂ, ਨੌਂ ਫੁੱਟ ਹੈ ਜੀ, ਇਹਦਾ ਰੇਟ ਹੈ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਾਈ।
ਇੱਕ ਲੱਖ ਪੱਚੀ ਹਜ਼ਾਰ ਆ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਬਾਕੀ ਇੱਕ ਗੱਲ ਐ ਆ ਬਈ, ਆਪਣੇ ਕੋਲੇ ਹਨਾ ਕੱਲਾ ਐ ਨਹੀਂ ਹੈਗਾ ਵੀ ਸੁਪਰ ਸੀਡਰ ਨੇ, ਹੋਰ ਵੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਲੈਣਾ ਤਾਂ ਆਪਣਾ ਉਧਰ ਬਾਗਲ ਵੀ ਬਾਈ ਦਾ ਹਨਾ, ਤੇ ਉਧਰ ਵੀ ਖੜੇ ਨੇ ਹਨਾ।
ਹਾਂ ਜੀ ਹਾਂ,
ਬਾਕੀ ਉਧਰ ਵੀ ਵੀਡੀਓ ਪਾਵਾਂਗੇ ਆਪਾਂ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਮਿੱਤਰੋ ਹਨਾ, ਪੇਜ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤੇ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਤੇ ਵੀ ਜ਼ਰੂਰ ਕਰ ਲਓ ਮਿੱਤਰੋ। ਤੇ ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। ਬਾਕੀ ਬਾਈ ਹਰਦੀਪ, ਹੋਰ ਕੁਝ ਕਹਿਣਾ ਚਾਹੁੰਦਾ ਮੈਂ?
ਬਸ ਜੀ ਕੋਈ ਗੱਲ ਨਹੀਂ। ਬਾਕੀ ਜਿਹੜਾ ਬਾਈ ਲੇਜ਼ਰ ਲੈਣੇ ਨੇ ਆਪਣੇ ਨਾ ਜੀ, ਉਹ ਆਪਣੇ ਨਾਲ ਜ਼ਰੂਰ ਕਨੈਕਟ ਕਰੋ। ਸੁਪਰ ਸੀਡਰ ਲੈਣਾ, ਰੂਟਾਵੇਟਰ ਲੈਣਾ, ਕੋਈ ਵੀ ਚੀਜ਼ ਲੈਣੀ ਹੋ ਖੇਤੀਬਾੜੀ ਸੰਦਾਂ ਦੀ।
ਹਾਂ, ਜੋ ਰੀਪਰਾਂ ਸੀਜ਼ਨ ਚੱਲਦਾ, ਰੀਪਰ ਵੀ ਮਿਲਦੇ।
ਹਾਂ, ਰੀਪਰਾਂ ਦਾ ਸੀਜ਼ਨ ਆ, ਰੀਪਰ ਆਉਣਗੇ ਵੀਰੇ। ਹੁਣ ਵੀ ਰੀਪਰ ਮੰਗੀ ਜਾਂਦੇ ਨੇ, ਬਾਕੀ ਹੁਣ ਕਰ ਲਾਂਗੇ ਇਕੱਠੇ ਰੀਪਰ ਵੀ ਬਾਈ।
ਠੀਕ ਹੈ। ਲੈ ਮਿੱਤਰੋ, ਤੁਹਾਡੇ ਭਾਈਆਂ ਦੇ ਪਿਆਰ ਕਰਕੇ ਨਾ ਸਾਰਾ ਕੁਝ ਹੋ ਜਾਊਗਾ।
ਹਾਂ ਜੀ।
ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਿਆ, ਜੇ ਕਿਸੇ ਨੇ ਖੇਤੀਬਾੜੀ ਦਾ ਸੰਦ ਲੈਣਾ ਤਾਂ ਬਾਈ ਨਾਲ ਕਰ ਲਓ ਕੰਟੈਕਟ। ਧੰਨਵਾਦ।